ਟਾਲ ਗੁਰ ਸੇਵੀ ਐ ਐਹ ਇਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰਸਾ ਹੋ ਛੱਟੀ ਐ ਤੋਦ ਡਿਠੀ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੂਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟ ਪਦੀਆ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਨਮਹਿ ਤੇ ਸਭ ਕਿਛ ਹੋਆ ਬਿਨ ਸਤ ਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਦ ਨ ਜਾਪੈ ਨਾਮੈ ਹੀ ਤੇ ਸਭ ਕੇ ਸ਼ੋਵਾ ਬਿਨ ਸਤ ਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਦ ਨ ਜਾਪੈ ਕੌਡੇ ਬਦਲੈ ਜਨਮ ਗਵਾਇਆ ਚੀਨਸ ਨਾਹੀ ਆਪੈ ਗੁਰਮੁਖ ਹੋਵੈ ਤਾ ਏਕੋ ਜਾਣੈ ਹਾਉ ਮੈਂ ਦੁਖ ਨਾ ਸੰਤਾਪੈ ਬਲਿਹਾਰੀ ਗੁਰ ਆਪਣੇ ਵਿਟਹਾਉ ਜੇਨ ਸਾਚੇ ਸਿਓ ਲੇਵਲਾਈ ਸਬਦ ਚੀਨ ਆਤਮ ਪਰਗਾਸਿਆ ਸਹਜੇ ਰਹਿਆ ਸਮਾਈ ਰਹਾਉ ਗੋ ਰਮੋਖੇ ਗਾਵੇ ਗੋ ਰਮੋਖੇ ਬੂਝੇ ਗੋ ਰਮੋਖ ਸਬਦ ਵਿਚਾਰੇ ਜੀਓ ਪਿੰਡ ਸਭ ਗੁਰ ਤੇ ਉਪਜੈ ਗੋ ਰਮੋਖ ਕਾਰਜ ਸਵਾਰੇ ਮਾਨੇ ਮੁਖ ਅੰਧਾ ਅੰਧ ਕਮਾਵੇ ਬਿਖ ਖੱਟੇ ਸੰਸਾਰੇ ਮਾਇਆ ਮੋਹੇ ਸਦਾ ਦੁਖ ਪਾਏ ਬੇਨ ਗੋਰਤ ਪਿਆਰੇ ਸੋਈ ਸੇਵਕ ਜੇ ਸਤ ਗੁਰ ਸੇਵੀ ਚਾਲੈ ਸਤ ਗੁਰ ਪਾਏ ਸਾਚਾ ਸਬਦ ਸਿਫਤ ਹੈ ਸਾਚੀ ਸਾਚਾ ਮਨ ਵਸਾਈ ਸੱਚੀ ਬਾਣੀ ਗੁਰਮੁਖ ਆਖੈ ਹਉ ਮਾ ਵਿਚਹੁ ਜਾਏ ਆਪੇ ਦਾਤਾ ਕਰਮ ਹੈ ਸਾਚਾ ਸਾਚਾ ਸਬਦ ਸੁਣਾਏ ਗੁਰਮੁਖ ਘਾਲੇ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਈ ਸਦਾ ਅਲਿਪਤ ਸਾਚੈ ਰੰਗ ਰਤਾ ਗੁਰ ਕੈ ਸਹਜ ਸੁਭਾਈ ਮਨਮੋਖ ਸਾਧਹੀ ਕੂੜੋ ਬੋਲੇ ਬਿਖ ਬੀਜੈ ਬਿਖ ਖਾਈ ਜਾਮ ਕਾਲ ਭਦ ਤ੍ਰਿਸਨਾ ਧਾਦਾ ਬੇਨ ਗੁਰ ਕਵਣ ਛਡਾਏ ਸੱਚਾ ਤੀਰਥ ਜਿਤ ਸਤ ਸਾਰਨਾਵਣ ਗੋਰਾ ਮੁਖ ਆਪਿ 부ਝਾਏ 86 ਤੀਰਥ ਗੁਰਬਾਤ ਦਿਖਾਈ ਤਿਤ ਨਾਤ ਮਲ ਜਾਏ ਸੱਚਾ ਸਬਦ ਸੱਚਾ ਹੈ ਨਿਰਮਲ ਨਾ ਮਲ ਲਗੈ ਨਾ ਲਾਏ ਸ ਜੀ ਸਿਫਤ ਸਾਚੀ ਸਾਲਾਹ ਪੂਰੇ ਗੁਰ ਤੇ ਪਾਏ ਤਾਨ ਮਾਨ ਸਭ ਕੇਸ ਹਾਰ ਤਿਸ ਕੇਰਾ ਦੁਰਮਤ ਕਹਿਣ ਨ ਜਾਏ ਹੁਕਮ ਹੋਵੈ ਤਾਂ ਨਿਰਮਲ ਹੋਵੈ ਹਾਉ ਮਨ ਵਿਚਾਉ ਜਾਏ ਗੁਰ ਕੀ ਸਾਖੀ ਸਹਜੇ ਚਾਖੀ ਤ੍ਰਿਸ਼ਨਾ ਅਗਨ ਬੁਝਾਏ ਗੁਰ ਕੈ ਸਬਦ ਰਾਤਾ ਸਹਜੇ ਮਾਤਾ ਸਹਜ ਰਹਿ ਆਸਮਾਈ ਹਰ ਕਾ ਨਾਮ ਸਤ ਕਰ ਜਾਣ ਗੁਰ ਕਾ ਭਾਇ ਪਿਆਰੇ ਸੱਚੀ ਵੜਾਈ ਗੁਰ ਤੇ ਪਾਈ ਸੱਚਾ ਨਾਇ ਪਿਆਰੇ ਏਕੋ ਸੱਚਾ ਸਭ ਮਹਿ ਵਰਤੈ ਵਿਰਲਾ ਕੋ ਵਿਚਾਰੇ ਆਪੇ ਮੇਲ ਲੈ ਤਾ ਬਖਸੀ ਸੱਚੀ ਭਗਤ ਸਵਾਰੇ ਸਭੋ ਸੱਚ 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 ਵਰਤੈ ਗੋਰਮੁਖ ਕੋਈ ਜਾਣੈ ਜੰਮਣ ਮਰਣਾ ਹੁਕਮੋ ਵਰਤੈ ਗੋਰਮੁਖ ਆਪ ਪਛਾਨੈ ਨਾਮ ਧਿਆਇ ਤਾ ਸਤ ਗੁਰ ਪਾਏ ਜੋ ਇੱਛਾ ਸੋ ਫਲ ਪਾਏ ਨਾਨਕ ਤਿਸ ਦਾ ਸਭ ਕਿਛ ਹੋਵੈ ਜੇ ਵਿਚਹੁ ਆਪ ਗਵਾਈ ਨਾਮ ਧਿਆਇ ਤਾ ਸਤ ਗੁਰ ਪਾਏ ਜੋ ਇੱਛਾ ਸੋ ਫਲ ਪਾਏ ਨਾਨਕ ਤਿਸ ਦਾ ਸਭ ਕੇ ਸ਼ੋਵੈ ਜੇ ਵਿਚਹੁ ਆਪ ਗਵਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਰਾਗ ਸੂਹੀ ਮਹੱਲਾ 3 ਘਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਨਾਮ ਹੈ ਤੇ ਸਭ ਕਿਛ ਹੋਆ ਬਿਨ ਸਤ ਗੁਰ ਨਾਮ ਨਾ ਜਾਪੈ ਗੁਰ ਕਾ ਸਬਦ ਮਹਾਰਸ ਮੀਠਾ ਬਿਨ ਚਾਖੈ ਸਾਦ ਨਾ ਜਾਪੈ